ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Dabwali dairy farm ਤੇ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਪਸ਼ੂ ਮੰਡੀ ਮਾਨਸਾ ਦੀ। ਇਹ ਪਸ਼ੂ ਮੰਡੀ ਮਾਨਸਾ ਸਟੇਟ ਪੰਜਾਬ ਦਾ ਸ਼ਹਿਰ ਹੈ, ਜ਼ਿਲ੍ਹਾ ਇਹਨੂੰ ਮਾਨਸਾ ਹੀ ਲੱਗਦਾ ਹੈ। ਹਰ ਸ਼ੁੱਕਰਵਾਰ ਇਹ ਮੰਡੀ ਲੱਗਦੀ ਹੈ, ਇੱਕ ਮਹੀਨੇ ਦੇ ਵਿੱਚ ਚਾਰ ਵਾਰਾਂ। ਵਿਖਾਉਣੇ ਤੁਹਾਨੂੰ ਆਪਾਂ ਮੰਡੀ ਦਾ ਮਾਹੌਲ, ਓਵਰਵਿਊ ਦੇ ਵਿੱਚ ਵੀਡੀਓ ਦਿਖਾ ਰਹੇ ਹਾਂ ਜੀ। ਬਹੁਤ ਜ਼ਿਆਦੀਆਂ ਮੱਝਾਂ ਆਉਂਦੀਆਂ, ਕੁਝ ਕੁਝ ਗਾਵਾਂ ਵੀ ਆਉਣ ਲੱਗ ਪਈਆਂ, ਦੇਖ ਸਕਦੇ ਹੋ ਤੁਸੀਂ। ਮੰਡੀ ਦਾ ਮਾਹੌਲ ਟੋਟਲ ਦਿਖਾਵਾਂਗੇ, ਲਾਸਟ ਤੱਕ ਵੀਡੀਓ ਜ਼ਰੂਰ ਦੇਖ ਲੈਣੀ, ਅੱਗੇ ਸ਼ੇਅਰ ਜ਼ਰੂਰ ਕਰ ਦੇਣੀ। ਹਾਂ, ਕਸਟਮਰ ਵੀ ਬਹੁਤ ਜ਼ਿਆਦਾ ਆਉਂਦੇ ਆ ਪੰਜਾਬ, ਹਰਿਆਣਾ, ਰਾਜਸਥਾਨ ਤੋਂ। ਝੋਟੀ ਇਹ ਵੀ ਬਹੁਤ ਚੰਗੀ ਆ, ਤੁਹਾਨੂੰ ਦਿਖਾ ਰਹੇ ਆ। ਵਿੱਚ ਆਉਂਦੀਆਂ HF Sahiwal cross breed, ਦੇਖ ਸਕਦੇ ਹੋ ਤੁਸੀਂ। ਪਸ਼ੂ ਮੰਡੀ ਮਾਨਸਾ ਦਾ ਮਾਹੌਲ ਦਿਖਾ ਰਿਹਾ ਓਵਰਵਿਊ 'ਚ। ਹਰ ਸ਼ੁੱਕਰਵਾਰ ਨੂੰ ਮੰਡੀ ਲੱਗਦੀ ਆ, ਬਹੁਤ ਜ਼ਿਆਦੀਆਂ ਮੱਝਾਂ ਆਉਂਦੀਆਂ, ਬਹੁਤ ਜ਼ਿਆਦਾ ਕਸਟਮਰ ਵੀ ਆਉਂਦੇ ਆ ਇਸ ਮੰਡੀ ਦੇ ਵਿੱਚ। ਇਸ ਚੈਨਲ ਤੇ ਦੋਸਤੋ ਆਪਾਂ ਪੰਜਾਬੀ 'ਚ ਵੀਡੀਓ ਪਾਉਣੇ ਆ Dabwali dairy farm ਤੇ। YouTube channel ਆ Dabwali dairy farm, ਤੁਸੀਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਘੰਟੀ ਵਾਲਾ ਬਟਨ ਪ੍ਰੈਸ ਕਰ ਲਿਆ ਜੀ। ਇੱਧਰ ਸੌਦਾ ਲੱਗਿਆ ਹੋਇਆ, ਦੇਖ ਸਕਦੇ ਤੁਸੀਂ, ਗਿਣਤੀ ਹੋ ਰਹੀ ਹੈ। ਇਸ ਮੱਝ ਦਾ ਸੌਦਾ ਲੱਗਾ ਜੀ। ਬਹੁਤ ਸੋਹਣੀ ਮੱਝ ਆ। ਕਿਹੜੀ ਮੱਝ ਦਾ ਸੌਦਾ ਲੱਗਾ ਇਸ ਦਾ? ਤੁਹਾਡੀ? ਨਹੀਂ, ਨਹੀਂ, ਉਹ ਮੁੰਡੇ। ਹਾਂ, ਠੀਕ, ਕਰਦੇ ਹਾਂ ਗੱਲ, ਕਰਦੇ ਹਾਂ ਗੱਲ। ਮੱਝ ਦਿਖਾਉਣਾ ਜੀ ਤੁਹਾਨੂੰ ਜਿਹਦਾ ਸੌਦਾ ਲੱਗਿਆ। ਬਹੁਤ ਵਧੀਆ ਮੱਝ ਜਿਹਦਾ ਸੌਦਾ ਲੱਗਿਆ, ਦੇਖ ਸਕਦੇ ਤੁਸੀਂ। ਇੱਕੋ ਮੱਝ ਤੁਹਾਨੂੰ ਚਲਾ ਕੇ ਦਿਖਾਉਣੇ ਆ, ਬਹੁਤ ਸੋਹਣੀ ਮੱਝ ਆ, ਦੇਖ ਸਕਦੇ ਤੁਸੀਂ। ਤਾਜ਼ੀ ਸੂਈ ਹੋਈ ਆ ਜੀ, ਬਹੁਤ ਵਧੀਆ ਕੱਦ ਕਾਠ, ਬਹੁਤ ਵਧੀਆ ਹਾਈਟ ਲੈਂਥ। ਬਾਈ ਜੀ ਸੇਲ ਕਰਨ ਲਈ ਪਹੁੰਚੇ ਹੋਏ ਨੇ ਮਾਨਸਾ 'ਚ। ਮਾਨਸਾ ਦੀ ਵੀਡੀਓ ਦਿਖਾ ਰਹਾ, ਮਾਨਸਾ ਪਸ਼ੂ ਮੰਡੀ ਦੀ ਵੀਡੀਓ ਮੈਂ ਦਿਖਾ ਰਿਹਾ ਤੁਹਾਨੂੰ। ਗੱਲਬਾਤ ਬਾਈ ਜੀ ਨਾਲ ਕਰਾਂਗੇ, ਡਿਟੇਲ ਦੇ ਵਿੱਚ ਜਾਣਕਾਰੀ ਲੈ ਕੇ ਸ਼ੇਅਰ ਕਰਾਂਗੇ। ਮੱਝ ਦੇ ਦੁੱਧ ਦੇ ਬਾਰੇ, ਰੇਟ ਦੇ ਬਾਰੇ ਗੱਲਬਾਤ ਬਾਈ ਨਾਲ ਕਰਦੇ ਹਾਂ ਆਪਾਂ। ਚੈੱਕ ਕਰੋ ਜੀ ਤੁਸੀਂ, ਥਣਾਂ ਦੀ ਕੁਆਲਿਟੀ ਬਹੁਤ ਹੀ ਸ਼ਾਨਦਾਰ, ਕੱਦ ਕਾਠ, ਹਾਈਟ ਲੈਂਥ।
ਸਿੰਗਾਂ ਦੀ ਕੁਆਲਿਟੀ ਬਹੁਤ ਸੋਹਣੀ ਹੈ ਜੀ, ਹਾਈਟ ਬਹੁਤ ਵਧੀਆ, ਲੈਂਥ ਬਹੁਤ ਵਧੀਆ। ਕੱਟਾ ਕੱਟੀ ਪਿੱਛੇ? ਪਿੱਛੇ ਮੱਝ ਦੇ ਕੱਟੀ ਹੈ ਜੀ। ਗੱਲਬਾਤ ਕਰਦੇ ਆ। ਕੀ ਹੋਈ ਹੈ ਜੀ?
ਇਹ ਤੀਸਰੇ ਲੈਕਟੇਸ਼ਨ में।
ਤੀਸਰੇ ਸੂਏ। ਠੀਕ ਆ। ਤੇ ਕਿੰਨੇ ਕੁ ਦਿਨ ਹੋ ਗਏ ਜੀ ਸੂਈ ਨੂੰ?
ਇਹਨੂੰ 21-22 ਦਿਨ ਹੋ ਗਏ ਜੀ, ਮਗਰ ਕੱਟੀ ਹੈ ਜੀ।
21-22 ਦਿਨ ਮਗਰ ਕੱਟੀ ਆ।
ਹਾਂਜੀ ਹਾਂ।
ਕਿੰਨਾ ਕੁ ਦੁੱਧ ਆ ਬਾਈ ਜੀ ਥੱਲੇ?
ਬਾਈ ਇਹਦੇ ਥੱਲੇ ਹੈਗਾ 14-15 ਕਿਲੋ ਦੁੱਧ।
14-15। ਠੀਕ ਆ। ਦੋਸਤੋ, ਤੁਹਾਨੂੰ ਮੈਂ ਦਿਖਾਉਣਾ ਮੱਝ, ਬਹੁਤ ਸੋਹਣੀ 14-15 ਲੀਟਰ ਦੁੱਧ ਵਾਲੀ ਆ। ਤਾਂ ਕੀ ਰੇਟ ਕਰਦੇ ਜੀ ਆਪਾਂ?
ਮੁੱਲ ਤਾਂ ਜੀ 1.5 ਲੱਖ ਰੁਪਇਆ ਕਰਦੇ ਹਾਂ ਜੀ।
1.5 ਲੱਖ। ਕਿੰਨੇ ਦੀ ਲਾਸਟ ਹੋ ਜਾਏਗੀ?
ਹੁਣ ਦੇ ਦਾਂਗੇ ਜੀ 1.40 ਚੋਲੀ ਦੀ, ਮਾਨ ਤਾਨ ਕਰ ਦਾਂਗੇ ਬੰਦੇ ਦਾ।
ਮਾਨਤਾਨ ਹੋ ਜਾਊਗਾ, 1.40 ਤੋਂ ਵੀ ਹੋਰ ਹੋ ਜਾਊਗਾ।
ਹਾਂ, ਹਾਂਜੀ ਹਾਂ।
ਕੀ ਨਾਂ ਜੀ ਆਪਣਾ?
ਆਪਣਾ ਨਾਮ ਕਾਕਾ ਸਿੰਘ ਹੈ ਜੀ।
ਗਾਂਵ ਕੌਣ ਸਾ?
ਐਂ ਦਿੜਬਾ ਜੀ।
ਜ਼ਿਲ੍ਹਾ ਕਿਹੜਾ ਆ ਗਿਆ ਜੀ?
ਸੰਗਰੂਰ ਜੀ।
ਮੋਬਾਈਲ ਨੰਬਰ ਦੱਸਿਓ ਜੀ।
8198031866 ਜੀ।
ਓਕੇ ਜੀ, ਧੰਨਵਾਦ ਜੀ। ਤੋ ਕਿਸਾਨ ਦੋਸਤੋ, ਅੱਗੇ ਵਾਲੀ ਇੱਕ ਮੱਝ ਹੋਰ ਦਿਖਾਉਣਾ ਤੁਹਾਨੂੰ, ਬਿਲਕੁਲ ਜੈਡ ਬਲੈਕ ਆ, ਬਹੁਤ ਸ਼ਾਨਦਾਰ ਮੱਝ, ਪਿੱਠ ਪੁੱਟਾ ਦੇਖ ਸਕਦੇ ਤੁਸੀਂ। ਬਾਈ ਜੀ ਸੇਲ ਕਰਨ ਲਈ ਪਹੁੰਚੇ ਹੋਏ ਮਾਨਸਾ 'ਚ, ਦੇਖ ਸਕਦੇ ਹੋ। तो ये मानसा मंडी ਹਰ ਸ਼ੁੱਕਰਵਾਰ ਲੱਗਦੀ ਹੈ। तो जिला भी मानसा है, स्टेट पंजाब का शहर है। ਬਹੁਤ ਸੋਹਣੀ ਮੱਝ, ਛੋਟਾ ਸਿੰਗ ਹੈ, ਕੱਦ ਕਾਠ, ਹਾਈਟ ਲੈਂਥ ਦੇਖ ਸਕਦੇ ਆ ਤੁਸੀਂ। ਪ੍ਰੋਪਰ ਡਿਟੇਲ ਭਾਈ ਸਾਹਿਬ ਤੋਂ ਲੈਣੇ ਆਪਾਂ, ਕਿਹੜੇ ਸੂਏ ਸੂਈ ਹੋਈ ਆ, ਥੱਲੇ ਦੁੱਧ ਕਿੰਨਾ ਹੈ ਔਰ ਰੇਟ ਰੂਟ ਕੀ ਕਰ ਰਿਹਾ। ਬੱਚਾ ਦੇਖ ਸਕਦੇ ਹੋ ਤੁਸੀਂ, ਫੀਮੇਲ ਕਾਫ, ਉਹ तो ਫੀਮੇਲ ਕਾਫ ਪਟੜੀ ਹੈ ਜੀ ਨੀਚੇ। ਤੋ ਸਾਹਮਣੇ ਬੱਚਾ ਦੇਖ ਸਕਦੇ ਹੋ ਜੀ ਤੁਸੀਂ, ਫੀਮੇਲ ਕਾਫ ਕੱਟੀ ਥੱਲੇ। ਗੱਲਬਾਤ ਬਾਈ ਜੀ ਨਾਲ ਕਰਦੇ ਆਪਾਂ। ਦੇਖ ਸਕਦੇ ਹੋ ਜੀ ਮੱਝ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੀਆਂ ਮੱਝਾਂ ਲੈ ਕੇ ਆਏ ਹੋ?
ਦੋ ਜੀ।
ਦੋ ਲੈ ਕੇ ਆਏ ਹੋ। ਕਿੰਨੀਆਂ ਸੇਲ ਹੋ ਗਈਆਂ ਜੀ?
ਇੱਕ ਵੇਚਤੀ ਜੀ, ਇੱਕ ਰਹਿ ਗਈ।
ਇੱਕ ਰਹਿ ਗਈ ਹੈ।
ਹਾਂਜੀ।
ਜਿਹੜੀ ਸਕਰੀਨ ਤੇ ਚਲਾ ਕੇ ਦਿਖਾਈਏ, ਕਿਹੜੇ ਸੂਏ ਸੂਈ ਹੈ ਜੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂਈ ਆ।
ਹਾਂਜੀ।
ਓਕੇ, ਤੋ ਪਿੱਛੇ ਤੇ ਕੱਟੀ ਆ ਨਾ?
ਹਾਂਜੀ।
ਦੁੱਧ ਕਿੰਨਾ ਹੈ ਥੱਲੇ?
ਦੁੱਧ 15 ਕਿਲੋ ਜੀ।
15 ਲੀਟਰ ਹੈ।
ਹਾਂਜੀ।
ਓਕੇ, ਰੇਟ ਕੀ ਕਰਦੇ ਹੋ ਜੀ?
ਰੇਟ ਤਾਂ 1.5 ਕਰਦੇ ਆ ਜੀ।
1.5?
ਹਾਂਜੀ।
ਲਾਸਟ ਕਿੰਨੇ ਦੀ ਹੋ ਜਾਊਗੀ?
ਲਾਸਟ 95 ਦੀ।
95 ਦੀ ਹੋ ਜਾਊਗੀ?
ਹਾਂਜੀ।
ਠੀਕ ਹੈ ਜੀ। ਮਾਨ ਸਨਮਾਨ ਹੋਰ ਵੀ ਹੋ ਸਕਦਾ ਹੈ?
ਹੋ ਜਾਊਗਾ ਜੀ।
ਠੀਕ ਆ।
ਮਾੜਾ ਮੋਟਾ ਹੋਰ ਹੋ ਜੂ।
ਠੀਕ ਹੈ ਜੀ। ਪਿੰਡ ਕਿਹੜਾ ਜੀ ਆਪਣਾ?
ਸੁਨਾਮ ਮਾਡਲ ਟਾਊਨ।
ਜ਼ਿਲ੍ਹਾ ਕੌਣ ਸਾ ਜੀ?
ਜ਼ਿਲ੍ਹਾ ਸੰਗਰੂਰ।
ਠੀਕ ਆ। ਆਪਣਾ ਨਾਮ ਕੀ ਹੈ ਜੀ?
ਗੋਬਿੰਦ ਰਾਏ।
ਗੋਬਿੰਦ ਰਾਏ ਜੀ, ਆਪਣਾ ਮੋਬਾਈਲ ਨੰਬਰ ਦੱਸਿਓ।
98781 21432।
98781 21432।
ਹਾਂਜੀ।
ਓਕੇ, ਧੰਨਵਾਦ ਜੀ। ਕਿਸਾਨ ਦੋਸਤੋ, ਇੱਕ ਗਾਂ ਦਿਖਾ ਰਿਹਾ, HF quality ਚ ਪੈਂਦੀ ਹੈ, ਚੰਗੀ ਆ ਕੁਆਲਿਟੀ, ਤੁਹਾਡੇ ਸਾਹਮਣੇ ਆ। ਬਾਈ ਜੀ ਹਰੀ ਮਾਨਸਾ ਸੇਲ ਕਰਨ ਲਈ ਪਹੁੰਚੇ ਹੋਏ ਆ, ਦੇਖ ਸਕਦੇ ਤੁਸੀਂ। ਲੈ ਜਾਓ ਜੀ ਬੰਦ। ਹਾਈਟ ਲੈਂਥ ਦੇਖ ਸਕਦੇ ਹੋ ਤੁਸੀਂ, HF quality ਚ ਪੈਂਦੀ ਆ। ਕੁਆਲਿਟੀ ਤੁਹਾਡੇ ਸਾਹਮਣੇ ਆ। ਬਾਈ ਜੀ ਨਾਲ ਗੱਲਬਾਤ ਕਰਾਂਗੇ, ਰੇਟ ਕੀ ਮੰਗਦੇ ਆ, ਥੱਲੇ ਦੁੱਧ ਦੱਧ ਕਿੰਨਾ ਹੈ। ਬੱਚਾ ਦਿਖਾਉਣਾ ਤੁਹਾਨੂੰ ਆਪਾਂ, ਦੇਖ ਸਕਦੇ ਤੁਸੀਂ।
ਹਾਈਟ ਲੈਂਥ ਬਹੁਤ ਵਧੀਆ। ਸਾਹਮਣੇ ਦੇਖ ਸਕਦੇ ਵੱਛਾ ਹੈ ਜੀ ਇਹਦੇ ਥੱਲੇ।
ਹਾਂਜੀ।
ਗੱਲਬਾਤ ਬਾਈ ਨਾਲ ਕਰਾਂਗੇ, ਦੇਖ ਸਕਦੇ ਹੋ ਤੁਸੀਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਜਿਹੜੀ ਗਾਂ ਚਲਾ ਕੇ ਦਿਖਾਇਆ, ਕਿੰਨਵੇਂ ਸੂਏ ਆ ਜੀ?
ਇਹ ਤੀਜਾ ਸੂਆ ਜੀ।
ਤੀਜਾ ਜੀ?
ਹਾਂਜੀ।
ਠੀਕ ਆ। ਤੋ ਬੱਚਾ ਬੱਚਾ ਵਾਲਾ ਥੱਲੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤਾਂ ਦੁੱਧ ਕਿੰਨਾ ਜੀ, ਸਹੀ ਸਹੀ ਦੱਸਣਾ?
ਦੁੱਧ ਹੁਣ 15 ਲੀਟਰ ਹੈ ਜੀ।
15 ਲੀਟਰ ਹੈ।
ਖੁੱਲਾ ਜੀ।
ਰੇਟ ਕੀ ਕਰਦੇ ਹੋ ਜੀ?
ਮੁੱਲ ਤਾਂ 45 ਆ, 35 ਦੀ ਹਾਂ ਨਾ ਜੀ।
ਤੋ 45 ਮੰਗਦੇ ਹੋ, 35 ਦੀ ਹਾਂ ਨਾ ਕਰ ਦੋਗੇ?
ਹਾਂਜੀ ਹਾਂਜੀ।
ਕੀ ਨਾਂ ਜੀ ਆਪਣਾ?
ਇਹ ਗਾਂ ਜੀ ਚਰਨਾ ਸ਼ੇਖੂਪੁਰੇ ਤੋਂ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜਗਸੀਰ ਆ ਜੀ।
ਗਾਂਵ?
ਰਾਈਆ ਜੀ।
ਪਿੰਡ ਰਈਆ, ਜ਼ਿਲ੍ਹਾ?
ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਓਕੇ, ਤੋ 35 ਤੋਂ ਮਾਨ ਸਨਮਾਨ ਹੋਰ ਵੀ ਹੋ ਜਾਊਗਾ?
ਹਾਂ, ਕੁਛ ਹੋ ਜੂਗਾ ਜੀ।
ਠੀਕ ਆ। ਦੁੱਧ ਪੂਰਾ ਸਹੀ ਕਿੰਨਾ ਕਿੰਨਾ?
ਗਾਰੰਟੀ ਨਾਲ ਜੀ 15 ਲੀਟਰ।
15 ਲੀਟਰ ਹੈਗਾ।
ਹਾਂਜੀ ਹਾਂਜੀ।
ਠੀਕ ਆ। ਆਪਣਾ ਮੋਬਾਈਲ ਨੰਬਰ ਕੀ ਹੈ ਜੀ?
99143 ਜੀ 43081।
99143 43081।
ਹਾਂਜੀ।
ਓਕੇ, ਧੰਨਵਾਦ ਜੀ। ਦੇਖ ਸਕਦੇ ਹੋ ਜੀ, 35 ਚ ਮਾਨ ਸਨਮਾਨ ਹੋ ਜਾਊਗਾ। ਗਾਂ ਬਹੁਤ ਚੰਗੀ ਹੈ ਜੀ, ਬਹੁਤ ਠੰਡੀ ਹੈ ਜੀ, ਦੇਖ ਸਕਦੇ ਹੋ ਤੁਸੀਂ।
ਠੰਡੀ ਵਾਲੀ ਆ ਜੀ।
ਦੇਖ ਸਕਦੇ ਹੋ ਤੁਸੀਂ, ਬਿਲਕੁਲ ਠੰਡੀ ਆ ਗਾਂ, HF quality ਚ ਪੈਂਦੀ ਦੋਸਤੋ। ਕਿਸਾਨ ਦੋਸਤੋ, ਇੱਕ ਤੁਹਾਨੂੰ ਹੋਰ ਮੱਝ ਦਿਖਾ ਰਹੇ ਹਾਂ ਬਰਾਊਨ ਕਲਰ ਦੀ, ਬੂਰੀ ਵੀ ਕਹਿ ਸਕਦੇ ਹਾਂ ਆਪਾਂ। ਬਾਈ ਜੀ ਹਰੀ ਸੇਲ ਕਰਨ ਲਈ ਪਹੁੰਚੇ ਆ ਮਾਨਸਾ ਮੰਡੀ। ਦੇਖ ਸਕਦੇ ਹੋ ਜੀ, ਕੱਦ ਕਾਠ, ਹਾਈਟ, ਲੈਂਥ, ਕੁਆਲਿਟੀ ਤੁਹਾਡੇ ਸਾਹਮਣੇ ਹੈ। ਵਿਖਾਉਣ ਦੀ ਕੋਸ਼ਿਸ਼ ਮੈਂ ਕਰ ਰਿਹਾ ਤੁਹਾਨੂੰ, ਮੰਡੀ ਦੀ ਵੀਡੀਓ ਦਿਖਾ ਰਿਹਾ, ਪਸ਼ੂ ਮੰਡੀ ਮਾਨਸਾ ਦੀ। ਸਿੰਗ ਦੇਖ ਸਕਦੇ ਹੋ, ਹਾਈਟ ਲੈਂਥ ਦੇਖ ਸਕਦੇ ਹੋ। ਡਿਟੇਲ ਬਾਈ ਜੀ ਤੋਂ ਲੈ ਕੇ ਸ਼ੇਅਰ ਕਰਾਂਗੇ, ਕਿਹੜੇ ਸੂਏ ਆ, ਦੁੱਧ ਕਿੰਨਾ ਹੈ ਔਰ ਰੇਟ ਕੀ ਮੰਗਦੇ ਆ। ਸੇਲ ਵਾਸਤੇ ਹੈ ਜੀ, ਜਿਨ੍ਹਾਂ ਨੂੰ ਪਸੰਦ ਆਉਂਦੀ ਤਾਂ ਬਾਈ ਜੀ ਦਾ ਕੰਟੈਕਟ ਨੰਬਰ ਵਿੱਚ ਚੱਲੂਗਾ, ਗੱਲਬਾਤ ਕਰ ਸਕਦੇ ਹੋ ਜੀ।
ਜੀ।
ਕਿੰਨੀਆਂ ਮੱਝਾਂ ਲੈ ਕੇ ਆਏ?
ਮੱਝਾਂ ਲੈ ਕੇ ਆਏ ਦੋ।
ਦੋ ਲੈ ਕੇ ਆਏ ਜੀ?
ਹਾਂਜੀ।
ਠੀਕ ਆ। ਇਹ ਬੂਰੀ ਜਿਹੜੀ ਮੱਝ ਆ, ਕਿਹੜੇ ਸੂਏ ਸੂਈ ਆ?
ਬੂਰੀ ਇਹ ਦੂਜਾ ਜੀ।
ਦੂਜਾ ਸੂਆ ਸੂਈ ਆ।
ਹਾਂਜੀ।
ਠੀਕ ਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਈ 7 ਦਿਨ।
7 ਦਿਨ ਹੋ ਗਿਆ। ਠੀਕ ਆ। ਬਿਲਕੁਲ ਸਹੀ ਦੱਸੀਏ, ਥੱਲੇ ਦੁੱਧ ਕਿੰਨਾ ਇਹਦੇ?
ਦੁੱਧ 9 ਕਿਲੋ ਹੈ ਜੀ।
9 ਕਿਲੋ ਹੈਗਾ ਦੋਵਾਂ ਟਾਈਮਾਂ ਦਾ?
ਹਾਂ ਜੀ ਹਾਂ, ਦੋਨੇ ਟਾਈਮਾਂ ਦਾ 9।
ਠੀਕ ਆ। ਰੇਟ ਕੀ ਕਰਦਾ?
ਰੇਟ ਕਰਦੇ ਜੀ 1.5।
1,05,000।
ਹਾਂਜੀ।
ਪਿੱਛੇ ਕੱਟਾ ਹੈ ਨਾ?
ਕੱਟਾ ਜੀ ਪਿੱਛੇ।
ਠੀਕ ਆ। ਚੋਣ ਚੂਣ ਚ ਵਧੀਆ, ਸਾਫ ਚੋਈ ਕਰਦੀ ਆ?
ਹਾਂ ਹਾਂ, ਚਵਾਈ ਠੀਕ ਹੈ ਜੀ।
1.5 ਦਾ ਤੂੰ ਮੰਗ ਰਿਹਾ ਤੇ ਛੱਡੇਗਾ ਕਿੰਨੇ ਦੀ ਇਹ?
ਇਹ ਪੂਰੇ ਦੀ ਦੇ ਦਾਂਗੇ ਜੀ।
ਪੂਰੇ ਦੀ?
ਹਾਂਜੀ।
1 ਲੱਖ ਦੀ?
ਹਾਂ ਜੀ।
ਹੋਰ ਵੀ ਮਾਨ ਸਨਮਾਨ ਹੋ ਜਾਊਗਾ?
ਮਾੜਾ ਮੋਟਾ ਹੋ ਜੂਗਾ ਜੀ।
ਕੀ ਨਾਮ ਜੀ ਆਪਣਾ?
ਰਾਮ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਹਰਿਆਊ ਜੀ।
ਜ਼ਿਲ੍ਹਾ ਕਿਹੜਾ ਆ ਗਿਆ ਜੀ?
ਸੰਗਰੂਰ।
ਆਪਣਾ ਮੋਬਾਈਲ ਨੰਬਰ ਕਿੰਨਾ ਜੀ?
62391 40838।
62391 40836।
38 ਜੀ, 38।
62891 40838।
38 ਜੀ, ਹਾਂਜੀ।
ਓਕੇ, ਧੰਨਵਾਦ ਜੀ।
ਧੰਨਵਾਦ।
ਸਾਂ ਦੋਸਤੋ, ਵੀਡੀਓ ਆਪਣੀ ਲਾਸਟ ਤੇ ਐਂਡ ਤੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜਲਦੀ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਕਿਸੇ ਨਵੀਂ ਮੰਡੀ 'ਚ, ਕਿਸੇ ਨਵੇਂ ਫਾਰਮ ਤੇ। ਤਾਂ ਗੁਰਵਿੰਦਰ ਸਿੱਧੂ ਵੱਲੋਂ ਸਤਿ ਸ੍ਰੀ ਅਕਾਲ ਜੀ।